ਨੌਜਵਾਨ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ U S A ਭੇਜਣ ਦੇ ਮਾਮਲੇ ਦੇ ਵਿੱਚ ਕਿਸਾਨ ਆਗੂ ਤੇ ਮਾਮਲਾ ਦਰਜ। ਸੁਖਵਿੰਦਰ ਸਿੰਘ ਸੁੱਖ ਗਿੱਲ ਦੇ ਉੱਤੇ ਦਰਜ ਹੋਈ ਐਫ I R. Moga ਦੇ ਜਸਵਿੰਦਰ ਸਿੰਘ ਦੀ ਸ਼ਿਕਾਇਤ ਦੇ ਉੱਤੇ ਹੋਈ ਕਾਰਵਾਈ। Deport ਹੋਏ ਭਾਰਤੀਆਂ ਨੂੰ ਰੱਖਣ ਨੂੰ ਤਿਆਰ ਨਾਰਥ ਅਮਰੀਕਾ ਦੇਸ਼ ਕੋਸਟਾਰੀਕਾ। ਨਾਗਰਿਕਤਾ ਦੀ ਤਸਦੀਕ ਨਾ ਹੋਣ ਤੱਕ ਰਹਿ ਸਕਣਗੇ ਗੈਰ ਕਾਨੂੰਨੀ ਪ੍ਰਵਾਸੀ। ਦੋ ਸੌ ਡਿਪੋਰਟੀਜ਼ ਦਾ ਪਹਿਲਾ ਬੈਚ ਪਹੁੰਚਿਆ ਹੈ ਕੋਸਟਾਰੀਕਾ। ਬਿਨਾਂ ਦਸਤਾਰਾਂ ਸਿੱਖ ਨੌਜਵਾਨਾਂ ਨੂੰ deport ਕਰਨ ਦੇ ਉੱਤੇ ਬੀਜੇਪੀ ਆਗੂ ਆਰਪੀ ਸਿੰਘ ਨੇ ਚੁੱਕੇ ਸਵਾਲ, ਕਿਹਾ ਹੁਣ ਅਮਰੀਕਾ ਦੇ ਵਿੱਚ ਰਹਿੰਦੇ ਖਾਲਿਸਤਾਨੀ ਸਮਰਥਕ ਕਿੱਥੇ ਨੇ? ਕੈਨੇਡਾ ਦੇ ਸਿੱਖ ਸਾਂਸਦਾਂ ਦੀ ਚੁੱਪੀ ਤੇ ਵੀ ਚੁੱਕੇ ਸਵਾਲ। ਅੱਜ ਹੋਵੇਗਾ ਦਿੱਲੀ ਦੇ ਨਵੇਂ ਸੀਐਮ ਦਾ ਐਲਾਨ। ਸ਼ਾਮ ਛੇ ਵਜੇ ਬੀਜੇਪੀ ਵਿਧਾਇਕ ਦਲ ਦੀ ਬੈਠਕ। ਕੱਲ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕ ਸਮਾਗਮ। ਪੰਜਾਬ ਦਾ ਸੀਐਮ ਬਦਲੇ ਜਾਣ ਦੇ ਸਵਾਲ ਤੇ ਬੋਲੇ ਮੁੱਖ ਮੰਤਰੀ ਮਾਨ, ਕਿਹਾ ਇਹ ਕੋਰੀ ਅਫਵਾਹ। ਕੇਜਰੀਵਾਲ ਦੇ ਪੰਜਾਬ ਦਾ ਸੀਐਮ ਬਣਨ ਦੇ ਬਾਰੇ ਪੁੱਛਿਆ ਗਿਆ ਸੀ ਸਵਾਲ। ਭਾਰਤ ਦੇ ਫੰਡ ਰੋਕਣ ਦੇ ਸਵਾਲ ਦੇ ਉੱਤੇ ਟਰੰਪ ਦੀ ਦੋ ਟੋਕ, ਕਿਹਾ ਭਾਰਤ ਦੇ ਕੋਲ ਬਹੁਤ ਜ਼ਿਆਦਾ ਪੈਸਾ, ਅਸੀਂ ਇੱਕੀ ਮਿਲੀਅਨ ਡਾਲਰ ਕਿਉਂ ਦਈਏ? ਅਮਰੀਕਾ ਨੇ ਰੋਕਿਆ ਹੈ ਭਾਰਤ ਨੂੰ ਦਿੱਤਾ ਜਾਣ ਵਾਲਾ ਇੱਕੀ ਮਿਲੀਅਨ ਡਾਲਰ ਦਾ ਫੰਡ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅੱਠਵੀਂ ਦੇ ਪੇਪਰਾਂ ਦੀ ਅੱਜ ਤੋਂ ਸ਼ੁਰੂਆਤ। ਚੌਵੀ ਫਰਵਰੀ ਤੋਂ ਬਾਰ੍ਹਵੀਂ ਤੇ ਦਸ ਮਾਰਚ ਤੋਂ ਦਸਵੀਂ ਦੀ ਪ੍ਰੀਖਿਆ। ਕੇਰਲ 'ਚ ਫੁੱਟਬਾਲ ਮੈਚ ਤੋਂ ਪਹਿਲਾਂ ਹਾਦਸਾ। ਫਾਈਨਲ ਮੈਚ ਦੇ ਦੌਰਾਨ ਦਰਸ਼ਕਾਂ ਦੇ ਡਿੱਗੇ ਆਤਿਸ਼ਬਾਜ਼ੀ ਤੋਂ ਨਿਕਲੇ ਪਟਾਕੇ। ਹਾਦਸੇ ਦੇ ਵਿੱਚ ਤੀਹ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ। ਤੇ ਅੱਜ ਮੌਸਮ ਦਾ ਬਦਲ ਸਕਦਾ ਮਿਜ਼ਾਜ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਦੀ ਸੰਭਾਵਨਾ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦੀ ਭਵਿੱਖਬਾਣੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਅੱਜ ਸਵੇਰ ਦੇ ਬੁਲੇਟਿਨ ਦੇ ਨਾਲ। ਜੀ ਹਾਂ, ਇਸ ਸਮੇਂ ਪੰਜਾਬ ਦੇ ਵਿੱਚ ਖਾਸ ਤੌਰ ਤੇ, ਦੇਸ਼ ਦੇ ਵਿੱਚ ਹੀ ਜ਼ਿਕਰ ਹੈ, ਪਰ ਪੰਜਾਬ ਦੇ ਵਿੱਚ ਖਾਸ ਤੌਰ ਤੇ ਉਹਨਾਂ ਨੌਜਵਾਨਾਂ ਦਾ ਜ਼ਿਕਰ ਹੈ, ਉਹਨਾਂ ਏਜੰਟਾਂ ਦਾ ਜ਼ਿਕਰ ਹੈ, ਉਹਨਾਂ ਲੋਕਾਂ ਦਾ ਜ਼ਿਕਰ ਹੈ ਜਿਨ੍ਹਾਂ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਭੇਜਿਆ ਜਾ ਰਿਹਾ ਹੈ ਨੌਜਵਾਨਾਂ ਨੂੰ। ਇਨਫੈਕਟ ਉਹਨਾਂ ਲੋਕਾਂ ਦੇ ਉੱਤੇ ਵੀ ਨਜ਼ਰ ਹੈ ਜੋ ਕਿ ਝਾਂਸਾ ਦਿੰਦੇ ਨੇ, ਕਹਿੰਦੇ ਨੇ ਕਿ ਵਿਦੇਸ਼ ਭੇਜ ਦਵਾਂਗੇ ਇੱਕ ਨੰਬਰ ਦੇ ਵਿੱਚ, ਪਰ ਭੇਜ ਦਿੱਤਾ ਜਾਂਦਾ ਹੈ ਦੋ ਨੰਬਰ ਦੇ ਵਿੱਚ। ਖੈਰ, ਬਹੁਤ ਸਾਰੇ ਪੰਜਾਬੀ ਵਾਪਸ ਭੇਜੇ ਗਏ ਨੇ ਅਮਰੀਕਾ ਦੇ ਵੱਲੋਂ, deport ਕੀਤੇ ਗਏ ਨੇ ਤੇ ਉਸ ਤੋਂ ਬਾਅਦ ਇਹ ਐਕਸ਼ਨ ਲਗਾਤਾਰ ਜਾਰੀ ਹੈ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਇੱਕ ਨੌਜਵਾਨ ਨੂੰ ਗੈਰ ਕਾਨੂੰਨੀ ਤਰੀਕੇ ਨਾਲ U S A ਭੇਜਣ ਦੇ ਮਾਮਲੇ ਦੇ ਵਿੱਚ ਇੱਕ ਕਿਸਾਨ ਲੀਡਰ ਦੇ ਉੱਤੇ ਐਫ ਆਈ ਆਰ ਹੋਈ ਹੈ। ਜੀ ਹਾਂ, ਮੋਗਾ ਦੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਹੋਇਆ ਹੈ। ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਇਹ ਮੋਗਾ ਦੇ ਆਗੂ ਦੱਸੇ ਜਾ ਰਹੇ ਨੇ ਔਰ ਕਿਸਾਨ ਆਗੂ ਸੁਖਵਿੰਦਰ ਸਿੰਘ ਸੁੱਖ ਗਿੱਲ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ। ਮੋਗਾ ਦੇ ਜਸਵਿੰਦਰ ਸਿੰਘ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ। ਪੰਤਾਲੀ ਲੱਖ ਲੈ ਕੇ ਅਮਰੀਕਾ ਭੇਜਿਆ ਸੀ। ਪੁਲਿਸ ਨੇ ਕਿਸਾਨ ਆਗੂ ਸੁਖਵਿੰਦਰ ਸੁੱਖ ਗਿੱਲ ਦੇ ਨਾਲ ਉਸ ਦੇ ਭਰਾ ਤਲਵਿੰਦਰ ਸਿੰਘ, ਉਸ ਦੀ ਬਜ਼ੁਰਗ ਮਾਂ ਪ੍ਰੀਤਮ ਕੌਰ ਅਤੇ ਚੰਡੀਗੜ੍ਹ ਦੇ ਇੱਕ ਟਰੈਵਲ ਏਜੰਟ ਦੇ ਉੱਤੇ ਮਾਮਲਾ ਦਰਜ ਕੀਤਾ। Deport ਹੋ ਕੇ ਆਏ ਜਸਵਿੰਦਰ ਨੇ ਇਲਜ਼ਾਮ ਲਗਾਇਆ ਕਿ ਇਹਨਾਂ ਨੇ ਪੰਤਾਲੀ ਲੱਖ ਰੁਪਏ ਲੈ ਕੇ ਡੰਕੀ ਰੂਟ ਦੇ ਜ਼ਰੀਏ ਅਮਰੀਕਾ ਭੇਜਿਆ ਸੀ ਤੇ ਇਸ ਤੋਂ ਬਾਅਦ ਹੁਣ ਐਕਸ਼ਨ ਹੋ ਰਿਹਾ ਹੈ। ਦੇਖੋ, ਦੋ ਗੱਲਾਂ ਨੇ ਇਸ ਦੇ ਵਿੱਚ। ਇੱਕ ਤਾਂ ਜਿਹੜਾ ਸੁਖਵਿੰਦਰ ਸਿੰਘ ਸੁੱਖ ਗਿੱਲ ਹੈ, ਇਹ ਇੱਕ ਕਿਸਾਨ ਆਗੂ ਹੈ, ਤੇ ਦੂਜੀ ਗੱਲ ਇਹ ਹੈ ਕਿ ਜੋ ਸਮਝ ਆ ਰਿਹਾ ਹੈ ਕਿ ਇਸਨੇ ਨੌਜਵਾਨ ਨੂੰ ਝਾਂਸਾ ਦਿੱਤਾ, ਜੋ ਐਲੀਗੇਸ਼ਨਸ ਨੇ ਉਸ ਦੇ ਬਿਹਾਫ ਦੇ ਉੱਤੇ ਮੈਂ ਕਹਿ ਰਿਹਾ ਕਿ ਝਾਂਸਾ ਦਿੱਤਾ, ਇੱਕ ਚੰਡੀਗੜ੍ਹ ਦੇ ਏਜੰਟ ਦੇ ਨਾਲ ਗੱਲਬਾਤ ਕਰਵਾਈ, ਪੰਤਾਲੀ ਲੱਖ ਦੇ ਵਿੱਚ ਅਮਰੀਕਾ ਭੇਜਣ ਦੀ ਗੱਲ ਹੋਈ ਤੇ ਇਸ ਤੋਂ ਬਾਅਦ deport ਹੋ ਗਿਆ। ਤੇ ਅਗਲਾ ਪੁਆਇੰਟ ਇਹ ਹੈ ਕਿ ਪੰਤਾਲੀ ਲੱਖ ਦੇ ਵਿੱਚੋਂ ਸੁੱਖ ਗਿੱਲ ਦੇ ਕੋਲ ਕਿੰਨੇ ਰਹਿ ਗਏ, ਟਰੈਵਲ ਏਜੰਟ ਨੇ ਕਿੰਨੇ ਕਮਾ ਲਏ। ਖੈਰ, ਕੁੱਲ ਮਿਲਾ ਕੇ ਐਕਸ਼ਨ ਤਾਂ ਹੋ ਰਿਹਾ ਹੈ ਤੇ ਇਸ ਸਮੇਂ ਖਬਰ ਇਹ ਹੈ ਕਿ ਸੁੱਖ ਗਿੱਲ, ਉਸਦੇ ਭਰਾ ਤੇ ਉਸਦੀ ਮਾਂ ਤੇ ਨਾਲ ਹੀ ਟਰੈਵਲ ਏਜੰਟ, ਤਿੰਨ ਚਾਰਾਂ ਦੇ ਖਿਲਾਫ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ। ਤੇ ਇਸ ਸਮੇਂ ਸਾਡੇ ਸਹਿਯੋਗੀ ਦੀਪਕ ਸਿੰਗਲਾ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ, ਮੋਗਾ ਤੋਂ ਉਹਨਾਂ ਦਾ ਰੁਖ ਕਰਦੇ ਹਾਂ। ਦੀਪਕ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਥੋੜਾ ਸਮਝਾਓ ਕਿ ਇਹ ਸੁੱਖ ਗਿੱਲ ਖੁਦ ਟਰੈਵਲ ਏਜੰਟ ਹੈ ਜਾਂ ਫਿਰ ਇਸਨੇ ਕੋਈ ਵਿਚੋਲਗੀ ਦਾ ਕੰਮ ਕੀਤਾ? ਕੀ ਪੂਰੀ ਜਾਣਕਾਰੀ ਕੀ ਹੈ ਇਸ ਪੂਰੀ ਖਬਰ ਦੇ ਨਾਲ ਜੁੜੀ ਹੋਈ?
ਦੇਖੋ ਗੌਰਵ, ਇਸ ਮਾਮਲੇ ਦੇ ਵਿੱਚ ਹਜੇ ਸਾਫ਼ ਨਹੀਂ ਕਿ ਸੁੱਖ ਗਿੱਲ ਹੀ ਟਰੈਵਲ ਏਜੰਟ ਸੀਗਾ, ਲੇਕਿਨ ਜਿਹੜਾ ਮਾਮਲਾ ਦਰਜ ਹੋਇਆ ਹੈ ਸੁੱਖ ਗਿੱਲ ਤੇ ਤਲਵਿੰਦਰ ਤੇ ਪ੍ਰੀਤਮ ਕੌਰ ਤੇ ਇੱਕ ਗੁਰਪ੍ਰੀਤ ਦੱਸਿਆ ਜਾ ਰਿਹਾ ਕਿ ਜਿਹੜਾ ਚੰਡੀਗੜ੍ਹ ਏਕਮ ਟਰੈਵਲ ਤੇ ਜਿੱਥੇ ਕਿ ਇਹਨਾਂ ਨੂੰ ਜਸਵਿੰਦਰ ਨੂੰ ਟਿਕਟ ਦਿੱਤੀ ਸੀ ਔਰ ਵੀਜ਼ਾ ਦਿੱਤਾ ਸੀਗਾ। ਜਿਹੜਾ ਜਸਵਿੰਦਰ ਵੱਲੋਂ ਆਰੋਪ ਲਗਾਇਆ ਜਾ ਰਿਹਾ ਹੈ ਕਿ ਜਿਹੜਾ ਪੰਤਾਲੀ ਲੱਖ ਰੁਪਏ ਦਿੱਤਾ ਸੀ, ਡੇਢ ਕਿੱਲਾ ਜ਼ਮੀਨ ਵੇਚੀ ਸੀ, ਉਹਦੇ ਵਿੱਚੋਂ ਚਾਲੀ ਲੱਖ ਰੁਪਏ ਲੈ ਕੇ ਤੀਹ ਲੱਖ ਰੁਪਏ ਜਿਹੜਾ ਹੈਗਾ ਸੁੱਖ ਗਿੱਲ ਦੇ ਘਰੇ ਜਿਹੜਾ ਜਾ ਕੇ ਦਿੱਤਾ ਸੀਗਾ, ਜਿੱਥੇ ਤਲਵਿੰਦਰ ਸਿੰਘ ਸੀਗੇ ਔਰ ਉਹਨਾਂ ਦੀ ਮਾਤਾ ਪ੍ਰੀਤਮ ਕੌਰ ਸੀਗੀ। ਔਰ ਇਸ ਸਾਰੇ ਮਾਮਲੇ ਦੇ ਵਿੱਚ ਜਿਹੜੇ ਸਤਾਹਠ ਭਾਰਤੀ deport ਹੋਏ ਸੀਗੇ ਅਮਰੀਕਾ ਤੋਂ, ਉਹਦੇ ਵਿੱਚ ਮੋਗਾ ਦੇ ਪਿੰਡ ਪੰਡੋਰੀ ਰਾਈਆਂ ਦਾ ਜਸਵਿੰਦਰ ਸਿੰਘ ਵੀ ਸੀਗਾ। ਜਸਵਿੰਦਰ ਸਿੰਘ ਤਕਰੀਬਨ ਡੇਢ ਮਹੀਨੇ ਪਹਿਲਾਂ ਜਿਹੜਾ ਦੱਸਿਆ ਜਾ ਰਿਹਾ ਕਿ ਅਮਰੀਕਾ ਲਈ ਗਿਆ ਸੀਗਾ ਔਰ ਚੰਡੀਗੜ੍ਹ ਦੇ ਦਫ਼ਤਰ ਏਕਮ ਟਰੈਵਲ ਦੇ ਦਫ਼ਤਰ ਦੇ ਵਿੱਚ ਉਸ ਨੂੰ ਟਿਕਟ ਔਰ ਵੀਜ਼ਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਫਲਾਈਟ ਤੇ ਚੜਾਇਆ ਗਿਆ ਸੀਗਾ ਔਰ ਪ੍ਰਾਗ ਜਾ ਕੇ ਉਹਨੂੰ ਪਤਾ ਲੱਗਾ ਸੀਗਾ ਕਿ ਮੇਰਾ ਵੀਜ਼ਾ ਜਿਹੜਾ ਸ਼ੈਨਗਨ ਦਾ ਲੱਗਾ ਹੋਇਆ ਹੈ ਔਰ ਮੇਰਾ ਵੀਜ਼ਾ ਅਮਰੀਕਾ ਦਾ ਨਹੀਂ ਹੈਗਾ, ਜਿਸ ਤੋਂ ਬਾਅਦ ਉਹਨੂੰ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਲਿਜਾਇਆ ਗਿਆ ਔਰ ਉੱਥੋਂ ਡੰਕੀ ਦੇ ਰਾਹੀਂ ਉਹਨੂੰ ਅਮਰੀਕਾ ਭੇਜਿਆ ਗਿਆ, ਜਿੱਥੇ ਕਿ ਜਦੋਂ ਬਾਰਡਰ ਕ੍ਰਾਸ ਕੀਤਾ ਉਸੇ ਦੌਰਾਨ ਹੀ ਜਿਹੜਾ ਜਸਵਿੰਦਰ ਨੂੰ ਅਮਰੀਕਾ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ ਔਰ ਅਠਾਰਾਂ ਦਿਨ ਉਹਨੂੰ ਆਪਣੀ ਹਿਰਾਸਤ ਦੇ ਵਿੱਚ ਰੱਖਿਆ। ਉਸ ਤੋਂ ਬਾਅਦ ਤਿੰਨ ਦਿਨ ਫਲਾਈਟ ਦੇ ਦੌਰਾਨ ਜਿਹੜਾ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਿਆ ਸੀ, ਉਸ ਤੋਂ ਬਾਅਦ ਘਰ ਪਹੁੰਚਿਆ। ਗੌਰਵ।
ਜੀ, ਤਾਂ ਇਹ ਕਲੀਅਰ ਨਹੀਂ ਹੈ। ਆਮ ਤੌਰ ਤੇ ਵੀ ਹੁੰਦਾ ਕਿ ਜਿਹੜੇ ਵੱਖ-ਵੱਖ ਸ਼ਹਿਰ ਨੇ ਉੱਥੇ ਟਰੈਵਲ ਏਜੰਟ ਬਣ ਜਾਂਦੇ ਨੇ, ਪਰ ਬੇਸਿਕਲੀ ਅਗਲੇ ਟਰੈਵਲ ਏਜੰਟ ਦੇ ਸੰਪਰਕ ਦੇ ਵਿੱਚ ਹੁੰਦੇ ਨੇ। ਥੋੜੇ ਪਰਿਵਾਰ ਬਾਰੇ ਵੀ ਦੱਸ ਦਿਓ ਕਿ ਪਰਿਵਾਰ ਕੀ ਕਹਿ ਰਿਹਾ ਕਿ ਡੰਕੀ ਰੂਟ ਦੀ ਪਹਿਲਾਂ ਹੀ ਜਾਣਕਾਰੀ ਦਿੱਤੀ ਗਈ ਸੀ ਜਾਂ ਫਿਰ ਕਿਹਾ ਗਿਆ ਸੀ ਕਿ ਤੁਹਾਨੂੰ ਸਿੱਧਾ ਭੇਜਾਂਗੇ ਔਰ ਭੇਜਿਆ ਗਿਆ ਡੰਕੀ ਰੂਟ ਦੇ ਜ਼ਰੀਏ?
ਬਿਲਕੁਲ, ਜਿਸ ਤਰ੍ਹਾਂ ਪਰਿਵਾਰ ਦਾ ਕਹਿਣਾ ਕਿ ਜਿਹੜਾ ਉਹਨਾਂ ਨੂੰ ਭੇਜਿਆ ਗਿਆ ਸੀਗਾ, ਉਹਨਾਂ ਨੂੰ ਲੀਗਲ ਤੌਰ ਤੇ ਉੱਥੇ ਭੇਜਣ ਲਈ ਕਿਹਾ ਗਿਆ ਸੀਗਾ ਔਰ ਪੰਤਾਲੀ ਲੱਖ ਰੁਪਏ ਜਿਹੜਾ ਪੂਰਾ ਦਿੱਤਾ, ਕਿਉਂਕਿ ਤੀਹ ਲੱਖ ਪਹਿਲਾਂ ਦਿੱਤਾ, ਉਸ ਤੋਂ ਬਾਅਦ ਵੱਖ-ਵੱਖ ਜਾਂ ਅਕਾਊਂਟਾਂ ਦੇ ਵਿੱਚ ਉਹਨਾਂ ਨੇ ਪੈਸੇ ਪਵਾਏ ਔਰ ਇੱਕ ਜਿਹੜੇ ਡਾਲਰ ਸੀਗੇ, ਕੁਝ ਸਤਾਈ ਸੌ ਦੇ ਕਰੀਬ ਜਿਹੜੇ ਡਾਲਰ ਸੀਗੇ ਉੱਥੇ ਡੰਕਰ ਨੇ ਜਿਹੜਾ ਉਹਨਾਂ ਤੋਂ ਖੋਹ ਲਏ ਸੀਗੇ ਔਰ ਕਈ ਜਿਹੜੇ ਜੰਗਲ ਹੈ, ਮੈਕਸੀਕੋ ਦੇ ਜੰਗਲ ਹੈ, ਪਾਰ ਕਰਕੇ ਜਿਹੜਾ ਜਸਵਿੰਦਰ ਸਿੰਘ ਬਾਰਡਰ ਕ੍ਰਾਸ ਕੀਤਾ ਸੀ ਜਿਸਨੇ ਅਮਰੀਕਾ ਦਾ, ਜਿੱਥੇ ਉਸ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਉਹ ਮੋਗਾ ਵਾਪਸ ਆਇਆ। ਔਰ ਹਾਲਾਂਕਿ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੈਸੇ ਜਿਹੜੇ ਆ ਵਾਪਸ ਦਵਾਏ ਜਾਣ, ਕਿਉਂਕਿ ਡੇਢ ਕਿੱਲਾ ਜ਼ਮੀਨ ਸੀ ਉਹਨਾਂ ਕੋਲੇ, ਉਹ ਵੀ ਵੇਚਤੀ, ਜਿਹੜਾ ਘਰ ਸੀਗਾ ਉਹ ਵੀ ਗਿਰਵੀ ਰੱਖਿਆ ਸੀ ਗੌਰਵ।
ਜੀ ਸ਼ੁਕਰੀਆ। ਕੋਈ ਗ੍ਰਿਫਤਾਰੀ ਹੋਈ ਹੈ ਦੀਪਕ?
ਨਹੀਂ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਗੌਰਵ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਮੋਗਾ ਤੋਂ ਪੂਰਾ ਮਾਮਲਾ ਸਾਹਮਣੇ ਆਇਆ, ਪਰ ਹੁਣ ਸਵਾਲ ਇਹੀ ਹੈ ਕਿ ਵਾਕਈ ਹੀ ਕੁਝ ਇਸ ਤਰੀਕੇ ਨਾਲ ਹੀ ਭੇਜਿਆ ਗਿਆ ਸੀ। ਦੇਖੋ, ਦੋ ਤਰੀਕੇ ਨੇ ਇਸ ਪੂਰੇ ਮਾਮਲੇ, ਦੋ ਐਂਗਲ ਨੇ ਇਨਫੈਕਟ ਜਿਸ ਨੂੰ ਸਮਝਣ ਦੀ ਲੋੜ ਹੈ। ਇੱਕ ਕਿ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਕਲੀਅਰ ਕਰ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਅਸੀਂ ਭੇਜ ਰਹੇ ਹਾਂ, ਇੱਥੋਂ ਜਾਣਾ ਹੋਏਗਾ ਫਲਾਣੇ ਦੇਸ਼ ਜਹਾਜ਼ ਦੇ ਜ਼ਰੀਏ, ਫਿਰ ਫਲਾਣੇ ਦੇਸ਼, ਤੇ ਉਸ ਤੋਂ ਬਾਅਦ ਡੰਕੀ ਰੂਟ ਦੇ ਜ਼ਰੀਏ ਬਾਰਡਰ ਟਪਾ ਦੇਵਾਂਗੇ। ਇੱਕ ਤਾਂ ਪੁਆਇੰਟ ਇਹ ਹੈ। ਦੂਜੇ ਕਈ ਏਜੰਟ ਅਜਿਹੇ ਨੇ ਜਿਹੜੇ ਕਹਿੰਦੇ ਸੀ ਕਿ ਨਹੀਂ, ਤੁਹਾਨੂੰ ਪਹਿਲਾਂ ਇਸ ਦੇਸ਼ ਦੇ ਵਿੱਚ ਰੱਖਾਂਗੇ, ਫਿਰ ਫਲਾਣੇ ਦੇਸ਼ 'ਚ ਰੱਖਾਂਗੇ ਤੇ ਫਿਰ ਸਿੱਧਾ ਤੁਹਾਡਾ ਜਹਾਜ਼ ਅਮਰੀਕਾ ਦੇ ਵਿੱਚ ਉਤਰੇਗਾ। ਕਈ ਲੋਕ ਇਸ ਤਰੀਕੇ ਨਾਲ ਵੀ ਕਹਿੰਦੇ ਨੇ। ਤਾਂ ਦੋਵੇਂ ਕੇਸਿਸ ਦੇ ਵਿੱਚ ਦੇਖੋ ਗੱਲ ਇਹ ਹੈ ਕਿ ਜਿਹੜਾ ਡੰਕੀ ਰੂਟ ਦੇ ਜ਼ਰੀਏ ਭੇਜ ਰਿਹਾ ਸੀ ਹੈ ਤਾਂ ਉਹ ਵੀ ਇਲੀਗਲ, ਕਾਰਵਾਈ ਤਾਂ ਉਹਨਾਂ ਤੇ ਵੀ ਹੋਵੇਗੀ, ਪਰ ਉਸ ਦੇ ਵਿੱਚ ਬਸ ਫਰਕ ਇੰਨਾ ਹੈ ਕਿ ਜਿਹੜੇ ਇੱਥੋਂ ਲੋਕ ਜਾ ਰਹੇ ਸੀ ਉਹਨਾਂ ਦੀ ਵੀ ਕਿਤੇ ਨਾ ਕਿਤੇ ਸਹਿਮਤੀ ਸੀ ਕਿ ਸਾਡਾ ਬੱਚਾ ਜਾਂ ਮੈਂ ਖੁਦ ਬਾਰਡਰ ਟੱਪਣ ਨੂੰ ਤਿਆਰ ਹਾਂ ਤੇ ਮੈਂ ਉੱਥੇ ਜਾ ਕੇ ਜੇ ਪੁਲਿਸ ਨੇ ਘੇਰ ਲਿਆ ਜਾਂ ਫਿਰ ਕੋਈ ਹੋਰ ਹੋ ਗਈ ਗੱਲ, ਤਾਂ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਆਪਾਂ ਨੂੰ ਕਿ ਹਾਂ ਇਹ ਵੀ ਹੋ ਸਕਦਾ ਕਿ ਜੇ ਤੁਹਾਨੂੰ ਦੱਸਿਆ ਹੋਵੇ ਕਿ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਤੁਰ ਕੇ ਜਾਣਾ ਹੈ ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ ਕਿ ਜੰਗਲ ਸੰਘਣਾ ਕਈ ਕਿਲੋਮੀਟਰ ਲੰਬਾ, ਤਾਂ ਉੱਥੇ ਤਾਂ ਕੁਝ ਵੀ ਹੋ ਸਕਦਾ ਹੈ। ਇਹ ਇਹ ਪਿਛਲੇ ਲੰਬੇ ਟਾਈਮ ਤੋਂ ਆਪਾਂ ਗੱਲਾਂ ਸੁਣਦੇ ਆਏ ਹਾਂ। ਤਾਂ ਹੁਣ ਕਿਹੜੇ ਐਂਗਲ ਤੋਂ ਦੇਖਿਆ ਜਾਵੇ ਕਿ ਸਿਰਫ ਟਰੈਵਲ ਏਜੰਟ ਹੀ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨੇ ਜਾਂ ਫਿਰ ਦੂਜੇ ਪਾਸੇ ਜਿਹੜੇ ਲਾਲਚ ਵਸ ਪੈ ਕੇ ਜਾ ਰਹੇ ਨੇ ਉਹੀ ਨੇ। ਖੈਰ ਗੱਲਾਂ ਕੀ ਹੁੰਦੀਆਂ ਨੇ, ਸਵਾਈ ਬਾਗ ਤਾਂ ਬਹੁਤ ਦਿਖਾਏ ਜਾਂਦੇ ਨੇ ਕਿ ਜਾਂਦੇ ਹੀ ਤੁਹਾਨੂੰ ਕੰਮ ਜੀ, ਜਾਂਦੇ ਹੀ ਤੁਹਾਡੇ ਕੋਲ ਨੌਕਰੀ, ਦੋ ਲੱਖ ਰੁਪਏ ਮਹੀਨਾ, ਲੱਖ ਘਰ ਭੇਜਿਓ, ਫਲਾਣਾ ਢਮਕਾਣਾ, ਬੜੀਆਂ ਗੱਲਾਂ ਹੁੰਦੀਆਂ ਨੇ। ਤਾਂ ਉਹਦਾ ਨਤੀਜਾ ਇਸ ਸਮੇਂ ਇਹੀ ਹੈ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਵਾਪਸ ਆਉਣਾ ਪੈ ਰਿਹਾ ਹੈ। ਸਾਡੇ ਕੋਲ ਇਹ ਵੀ ਜਾਣਕਾਰੀ ਹੈ ਕਿ ਬਹੁਤ ਸਾਰੇ ਨੌਜਵਾਨ ਇਸ ਸਮੇਂ ਜਿਹੜੇ ਦੋ ਨੰਬਰ ਦੇ ਵਿੱਚ ਅਮਰੀਕਾ ਗਏ ਨੇ ਪਿਛਲੇ ਛੇ ਅੱਠ ਮਹੀਨੇ ਤੋਂ, ਇੱਕ ਸਾਲ ਤੋਂ, ਉਹ ਕਿਸੇ ਘਰ ਦੇ ਵਿੱਚ ਲੁਕੇ ਬੈਠੇ ਨੇ, ਕਿਸੇ ਨੇ ਉਹਨਾਂ ਨੂੰ ਉੱਥੇ ਸ਼ਰਨ ਦਿੱਤੀ ਹੈ ਜਾਂ ਕੋਈ ਕਿਸੇ ਜਿਹੜਾ ਸਟੋਰ ਦੇ ਵਿੱਚ ਕੰਮ ਕਰਦਾ ਹੈ, ਕਿਸੇ ਗਡਾਊਨ ਦੇ ਵਿੱਚ ਕੰਮ ਕਰਦਾ, ਉੱਥੇ ਹੀ ਰਹੀ ਜਾ ਰਹੇ ਨੇ। ਬਾਹਰ ਉਹਨਾਂ ਨੇ ਸੂਰਜ ਨਹੀਂ ਦੇਖਿਆ ਕਈ ਦਿਨਾਂ ਤੋਂ।
ਕਿ deport ਕੀਤੇ ਜਾ ਰਹੇ ਨੇ ਭਾਰਤੀ, ਤੇ ਇਸ ਸਭ ਦੇ ਵਿਚਾਲੇ ਕੁਝ ਰਾਹਤ ਦੀ, ਥੋੜੀ ਰਾਹਤ ਵਾਲੀ ਖਬਰ ਹੈ deport ਹੋ ਰਹੇ ਭਾਰਤੀਆਂ ਨੂੰ ਲੈ ਕੇ। Deport ਹੋਏ ਭਾਰਤੀਆਂ ਨੂੰ ਰੱਖਣ ਦੇ ਲਈ ਕੋਸਟਾਰੀਕਾ, ਜਿਹੜਾ ਅਮਰੀਕੀ ਦੇਸ਼ ਹੈ, ਅਮਰੀਕੀ ਕੰਟੀਨੈਂਟਲ ਜਿਹੜਾ ਦੇਸ਼ ਹੈ, ਉਹ ਤਿਆਰ ਹੈ। ਭਾਰਤੀਆਂ ਨੂੰ ਰੱਖਣ ਦੇ ਲਈ ਕੋਸਟਾਰੀਕਾ ਤਿਆਰ ਹੈ। ਨਾਗਰਿਕਤਾ ਦੀ ਤਸਦੀਕ ਨਾ ਹੋਣ ਤੱਕ ਕੋਸਟਾਰੀਕਾ ਦੇ ਵਿੱਚ ਰਹਿ ਸਕਣਗੇ। ਦੋ ਸੌ ਡਿਪੋਰਟੀਜ਼ ਦਾ ਪਹਿਲਾ ਬੈਚ ਕੋਸਟਾਰੀਕਾ ਪਹੁੰਚਿਆ। ਦੱਖਣੀ ਅਮਰੀਕਾ ਦੇ ਕਈ ਦੇਸ਼ਾਂ ਦੇ ਕਈ ਦੇਸ਼ਾਂ ਨੇ ਰਹਿਣ ਦੇ ਲਈ ਵਿਵਸਥਾ ਕੀਤੀ ਹੈ। ਡਿਪੋਰਟੀਜ਼ ਨੂੰ ਅਸਥਾਈ ਤੌਰ ਦੇ ਉੱਤੇ ਰੱਖਣ ਦੇ ਲਈ ਰਾਜ਼ੀ ਹੋਏ ਨੇ ਕਈ ਦੇਸ਼। ਦੂਜੇ ਦੇਸ਼ਾਂ ਦੇ ਵੱਲੋਂ ਨਾਗਰਿਕਤਾ ਦੀ ਪਛਾਣ ਨਾ ਹੋਣ ਤੱਕ ਇਹ ਡਿਪੋਰਟੀਜ਼ ਰਹਿ ਸਕਣਗੇ। ਅਮਰੀਕੀ ਸਰਕਾਰ ਦੇ ਮੁਤਾਬਿਕ ਅਮਰੀਕਾ ਦੇ ਵਿੱਚ ਅਠਾਰਾਂ ਹਜ਼ਾਰ ਗੈਰ ਕਾਨੂੰਨੀ ਪ੍ਰਵਾਸੀ ਭਾਰਤੀ ਰਹਿ ਰਹੇ ਨੇ। ਅਮਰੀਕਾ ਹੁਣ ਤੱਕ ਤਿੰਨ ਜਹਾਜ਼ਾਂ ਦੇ ਜ਼ਰੀਏ ਤਿੰਨ ਸੌ ਬੱਤੀ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਨੂੰ deport ਕਰ ਚੁੱਕਿਆ ਹੈ। ਤੇ ਇਸ ਸਮੇਂ ਸਾਡੇ ਨਾਲ ਨੀਰਜ ਸਿੰਘ ਸਾਡੇ ਸਹਿਯੋਗੀ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਨੀਰਜ, थोड़ा सा समझाइए कि कोस्टारिका की ये स्टेटमेंट क्या जो deport किए जा रहे भारतीय हैं उनके लिए राहत है, ये किस तरीके से राहत है?
देखिए, राहत की बात अल्टीमेटली क्या है कि अवैध प्रवासियों को आना ही है। ऐसे में तीसरे देश में उन्हें माइग्रेंट सेंटर्स में रखा जाएगा। कोस्टारिका तैयार हुआ है खासकर एशिया और भारत के लोगों को लेने के लिए। और जो अब तक जानकारी मिली, आज एक प्लेन आना था दो सौ अवैध माइग्रेंट्स को लेकर, जिसमें शायद एक प्लेन उतर भी गया दो सौ लोगों को लेकर, ये जानकारी सामने आई है। लेकिन महत्वपूर्ण बात यह है कि राहत की बात अगर भारतीयों को कहे तो सीधे अब तक तीन प्लेन आए हैं, तीन सौ बत्तीस लोग आए हैं। तो जिनको भेजना है अमेरिका को, वो तो भेजने के लिए लगातार दबाव भी बनाए हुए हैं तमाम उन माइग्रेंट वर्कर्स पे जो लोग अवैध तौर पे अमेरिका में रह रहे हैं और उनकी छानबीन कर रहा है। और एक सूची भी भारत सरकार से साझा की थी इससे पहले विदेश मंत्रालय ने, जिसके बारे में जानकारी दी थी। लेकिन कोस्टारिका में रहने से यह है कि वहां माइग्रेंट सेंटर्स में ही रखेंगे और अंत, अंततः उनको भी भारत या जिन देशों के निवासी वहां भेजा ही जाएगा। तो बस ये है कि अब उनके भेजने की व्यवस्था क्या होगी। अब तक जो है अमेरिका अपने मिलिट्री प्लेन से लोगों को भेज रहा था, बेड़ियों में और हथकड़ियों में बांध कर भेज रहा था। तो देखना होगा कि कोस्टारिका से जो भारतीय भारत आएंगे उनके भेजने की व्यवस्था क्या होगी। तो एक राहत ये हो हो सकती है कि जिस तरह से भेजा जा रहा था, मिसट्रीटमेंट का सवाल था, वो शायद उसमें राहत मिले, लेकिन अंततः उन्हें भेजा ही जाएगा, ये तय है।
आ, मतलब इसको ये समझा जाए कि आ, जितनी देर तक ये नहीं कंफर्म होता कि वो इंडियन है या फिर वो कौन है, उनकी नागरिकता क्लियर नहीं होती, तब तक वो वहां पे रह पाएंगे। मैं और थोड़े से आसान शब्दों में कहूं कि उनकी डिपोर्टेशन शायद पंद्रह बीस दिन या एक महीना दो महीना डिले हो गई, बस इतना फर्क है।
देखिए, बिल्कुल जो भारतीय हैं उन्हें आना ही होगा और भारत सरकार ने भी कहा है कि जो भारतीय अवैध तौर पर रह रहे हैं और जिनकी पहचान की पुष्टि भारत सरकार की तरफ से कर दी जाएगी तो उन्हें तो आना ही होगा। लेकिन अगर दो सौ लोगों में ऐसे कुछ लोग हैं जिनकी पहचान को लेकर स्पष्टता नहीं है दोनों सरकारों के बीच में, तो ऐसे लोगों को जरूर अमेरिका चाहेगा कि कोस्टारिका, क्योंकि कोस्टारिका ने ऑफर किया था और वो राजी हुआ था कि हम उन्हें लेने को तैयार है। हालांकि ग्वाटेमाला और पनामा ने भी ऑफर किया था अमेरिका को कि वो भी माइग्रेंट वर्कर्स को लेने को तैयार है, लेकिन कोस्टारिका तैयार है, वहां माइग्रेंट सेंटर्स में लोग रहेंगे और उसके बाद जब एक बार पहचान या जो तमाम प्रक्रियाएं हैं वो पूरी हो जाएंगी तो वो भारत आ सकेंगे।
चलिए, शुक्रिया, धन्यवाद हमारे साथ जुड़ने के लिए, इस पूरी बातचीत के लिए। ਤਾਂ ਸਾਡੇ ਸਹਿਯੋਗੀ ਨੀਰਜ ਜਾਣਕਾਰੀ ਦੇ ਰਹੇ ਸਨ। ਮੈਂ ਕੋਸਟਾਰੀਕਾ ਦੇ ਬਾਰੇ ਥੋੜੀ ਇਨਫੋਰਮੇਸ਼ਨ ਦੇ ਦੇਵਾਂ ਕਿ ਜਿਹੜੇ ਬਹੁਤ ਸਾਰੇ ਲੋਕ ਇਨਫੈਕਟ ਜਾਣਦੇ ਹੋਣਗੇ ਜਿਨ੍ਹਾਂ ਨੇ ਅਮਰੀਕਾ ਦਾ ਰੁਖ ਕੀਤਾ ਜਾਂ ਫਿਰ ਕਰਨ ਦੀ ਸੋਚ ਰਹੇ ਨੇ। ਆਮ ਤੌਰ ਤੇ ਕੀ ਹੋ ਰਿਹਾ ਹੈ ਕਿ ਜਦੋਂ ਭਾਰਤ ਤੋਂ ਨਿਕਲਦੇ ਨੇ, ਇੱਕ ਰੂਟ ਮੈਂ ਤੁਹਾਨੂੰ ਦੱਸ ਰਿਹਾ, ਜਦੋਂ ਭਾਰਤ ਤੋਂ ਨਿਕਲਦੇ ਨੇ ਜਿਹੜੇ ਡੰਕੀ ਰੂਟ ਦੇ ਜ਼ਰੀਏ ਜਾਂਦੇ ਨੇ, ਤਾਂ ਡੰਕੀ ਰੂਟ ਦੇ ਜ਼ਰੀਏ ਜਾਣ ਵਾਲੇ ਪਹਿਲਾਂ ਜਾਂਦੇ ਨੇ ਤੁਰਕੀ, ਇਸਤਾਨਬੁਲ। ਇਸਤਾਨਬੁਲ ਤੋਂ ਬਾਅਦ ਉਹਨਾਂ ਦਾ ਜਹਾਜ਼ ਜਿਹੜਾ ਹੈਗਾ ਇਹ ਕੋਲੰਬੀਆ, ਇਕਵਾਡੋਰ, ਇਹਨਾਂ ਕੰਟਰੀਜ਼ ਦੇ ਵਿੱਚ ਜਾ ਕੇ, ਵੈਨੇਜ਼ੁਏਲਾ, ਇਹਨਾਂ ਕੰਟਰੀਆਂ ਦੇ ਵਿੱਚ ਜਾ ਕੇ ਉਤਰਦਾ, ਯਾਨੀ ਬਾਈ ਏਅਰ ਬਹੁਤੇ ਲੋਕ ਨੇ ਜੋ ਕੋਲੰਬੀਆ ਤੱਕ ਪਹੁੰਚ ਜਾਂਦੇ ਨੇ, ਵੈਨੇਜ਼ੁਏਲਾ ਤੱਕ ਪਹੁੰਚ ਜਾਂਦੇ ਨੇ, ਤੇ ਉਸ ਤੋਂ ਬਾਅਦ ਫਿਰ ਡੰਕੀ ਰੂਟ ਦੀ ਸ਼ੁਰੂਆਤ ਹੁੰਦੀ ਹੈ। ਡੰਕੀ ਰੂਟ ਵੀ ਬਹੁਤ ਅਲੱਗ-ਅਲੱਗ ਹੈਗੇ ਨੇ। ਕੁਝ ਡੰਕੀ ਰੂਟ ਤੁਸੀਂ ਕਹਿ ਸਕਦੇ ਹੋ ਕਿ ਸਿੱਧਾ ਮੈਕਸੀਕੋ ਬਾਈ ਏਅਰ ਵੀ ਪਹੁੰਚ ਜਾਂਦੇ ਨੇ, ਤੇ ਕਈ ਡੰਕੀ ਰੂਟ ਹੈਗੇ ਨੇ ਜਿਹੜੇ ਕੋਲੰਬੀਆ ਤੋਂ ਫਿਰ ਉਸ ਤੋਂ ਬਾਅਦ ਬਿਲਕੁਲ ਬਾਈ ਰੋਡ ਹੀ ਜਾਣਾ ਪੈਂਦਾ ਹੈ। ਜਦੋਂ ਕੋਲੰਬੀਆ ਤੋਂ ਨਿਕਲਦੇ ਨੇ ਤਾਂ ਪਨਾਮਾ ਦੇ ਜੰਗਲ ਆਉਂਦੇ ਨੇ। ਪਨਾਮਾ ਦੇ ਜੰਗਲਾਂ ਤੋਂ ਬਾਅਦ ਜਦੋਂ ਐਂਟਰੀ ਹੁੰਦੀ ਹੈ ਤਾਂ ਐਂਟਰੀ ਹੁੰਦੀ ਹੈ ਕੋਸਟਾਰੀਕਾ ਦੇ ਵਿੱਚ, ਤੇ ਕੋਸਟਾਰੀਕਾ ਤੋਂ ਫਿਰ ਅੱਗੇ ਹੁੰਦੇ ਹੋਏ ਨਿਕਾਰਾਗੁਆ, ਹੋਂਡੂਰਸ, ਗੁਆਟੇਮਾਲਾ, ਇੱਥੋਂ ਹੁੰਦੇ ਹੋਏ ਮੈਕਸੀਕੋ ਦੇ ਵਿੱਚ ਦਾਖਲ ਹੁੰਦੇ ਨੇ ਲੋਕ ਜਿਹੜੇ ਡੰਕੀ ਰੂਟ ਦੇ ਜ਼ਰੀਏ ਜਾਂਦੇ ਨੇ, ਤੇ ਫਿਰ ਮੈਕਸੀਕੋ ਤੋਂ ਅਮਰੀਕਾ ਵਾਲੇ ਪਾਸੇ ਉਹਨਾਂ ਦੇ ਵੱਲੋਂ ਐਂਟਰੀ ਕੀਤੀ ਜਾਂਦੀ ਹੈ। ਤਾਂ ਬਹੁਤ ਇੰਪੋਰਟੈਂਟ ਇਸ ਕਰਕੇ ਹੈ ਕਿ ਦੋ ਦੋ ਚੀਜ਼ਾਂ ਸਮਝੋ। ਇੱਕ ਤਾਂ ਕੋਸਟਾਰੀਕਾ ਅਮਰੀਕਾ ਨਹੀਂ ਹੈ, ਅਮਰੀਕੀ ਦੱਖਣੀ ਅਮਰੀਕਾ ਦਾ ਦੇਸ਼ ਹੈ। ਇਸ ਦਾ ਮਤਲਬ ਇਹ ਹੈ ਕਿ ਇੱਕ ਕੰਟੀਨੈਂਟ, ਜਿਵੇਂ ਇੰਡੀਅਨ ਸਬ ਕੰਟੀਨੈਂਟ ਹੈ ਜਿਸ ਦੇ ਵਿੱਚ ਅਲੱਗ-ਅਲੱਗ ਕੰਟਰੀਜ਼ ਆਉਂਦੇ ਨੇ, ਉਵੇਂ ਹੀ ਇਹ ਇਹ ਇੱਕ ਪੂਰਾ ਜਿਵੇਂ ਆਪਾਂ ਸਾਊਥ ਏਸ਼ੀਆ ਕਹਿੰਦੇ ਹਾਂ, ਉਸ ਦੇ ਵਿੱਚ ਬਹੁਤ ਸਾਰੀ ਕੰਟਰੀਜ਼ ਆਉਂਦੇ ਨੇ, ਇਹ ਦੱਖਣੀ ਅਮਰੀਕਾ ਉਸ ਤਰੀਕੇ ਨਾਲ ਹੈ। ਅਗਲਾ ਪੁਆਇੰਟ ਇਹ ਹੈ ਕਿ ਕੋਸਟਾਰੀਕਾ ਦੇ ਵਿੱਚ ਜੇਕਰ ਕੋਈ ਪਹੁੰਚ ਗਿਆ, ਜੇ ਕੋਸਟਾਰੀਕਾ ਨੇ ਕਿਹਾ ਕਿ ਠੀਕ ਹੈ, ਇੰਡੀਅਨਸ ਜਿਹੜੇ ਡਿਪੋਰਟੀਜ਼ ਨੇ ਸਾਡੇ ਵਾਲੇ ਪਾਸੇ ਲਿਆਓ, ਕੋਈ ਦਿੱਕਤ ਨਹੀਂ ਹੈ, ਤਾਂ ਇਹ ਮਤਲਬ ਇਹ ਨਹੀਂ ਹੈ ਕਿ ਕੋਸਟਾਰੀਕਾ ਦੇ ਵਿੱਚ ਤੁਸੀਂ ਰਹਿ ਸਕੋਗੇ, ਕੋਸਟਾਰੀਕਾ ਦੇ ਵਿੱਚ ਤੁਸੀਂ ਉੱਥੇ ਕੋਈ ਕੰਮ ਕਰ ਸਕੋਗੇ। ਹਾਂ, ਥੋੜੇ ਦਿਨ ਹੋ ਸਕਦਾ ਹੈ ਕਿ ਡਿਲੇ ਹੋ ਜਾਵੇ। ਹੁਣ ਅਗਲਾ ਪੁਆਇੰਟ ਇਹ ਵੀ ਹੈ ਕਿ ਆਖਿਰ ਕੋਸਟਾਰੀਕਾ ਫਿਰ ਕਿਉਂ ਭੇਜਿਆ ਜਾਏਗਾ? ਇਹ ਤੁਸੀਂ ਕਹਿ ਸਕਦੇ ਹੋ ਕਿ ਸ਼ਾਇਦ ਕੋਸਟਾਰੀਕਾ ਜਿਹੜੇ ਜਾ ਰਹੇ ਨੇ ਜਾਂ ਜਿਹੜੇ ਡਿਪੋਰਟੀਜ਼ ਨੂੰ ਉੱਥੇ ਭੇਜਿਆ ਜਾ ਰਿਹਾ ਹੈ, ਉਹਨਾਂ ਦੇ ਲਈ ਉੱਥੇ ਉਹਨਾਂ ਨੂੰ ਇੱਕ ਤਰੀਕੇ ਨਾਲ ਸੁਣਿਆ ਜਾਏਗਾ ਜਾਂ ਫਿਰ ਸੁਣਨ ਉਹਨਾਂ ਨੂੰ ਆਪਣੀ ਅਪੀਲ ਕਰਨ ਦਾ ਕੋਈ ਮੌਕਾ ਹੋਏਗਾ। ਉਹਨਾਂ ਦੀ ਆਇਡੈਂਟੀਟੀ ਨੂੰ ਲੈ ਕੇ ਜਿਹੜਾ ਬੁਰੀ ਪੂਰੀ ਜਿਹੜੀ ਜਾਂਚ ਪੜਤਾਲ ਉਹ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਜਾ ਕੇ ਫਿਰ ਉਹਨਾਂ ਨੂੰ deport ਕੀਤਾ ਜਾਏਗਾ। ਪਰ ਜਦੋਂ ਅਸੀਂ ਕੋਸਟਾਰੀਕਾ ਬਾਰੇ ਦੇਖਦੇ ਹਾਂ ਤਾਂ ਕੋਸਟਾਰੀਕਾ ਕਲੀਅਰ ਹੈ ਕਿ ਉੱਥੇ ਰੱਖਣ ਨਹੀਂ ਵਾਲਾ। ਹਾਂ, ਜਦੋਂ ਤੱਕ ਉਹਨਾਂ ਦੀ ਸਹੀ ਤਰੀਕੇ ਨਾਲ ਪਹਿਚਾਣ ਨਹੀਂ ਹੋ ਜਾਂਦੀ, ਉਹਨਾਂ ਨੂੰ ਵਾਪਸ ਆਉਣਾ ਹੋਏਗਾ ਜਿਹੜੇ ਗੈਰ ਕਾਨੂੰਨੀ ਨੇ। ਔਰ ਇਸ ਦੇ ਨਾਲ ਇਹ ਵੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਕਿ ਉਹ ਸ਼ਾਇਦ ਆਪਣੇ ਕਮਰਸ਼ੀਅਲ ਜਹਾਜ਼ ਦੇ ਜ਼ਰੀਏ ਆ ਸਕਣਗੇ ਜਾਂ ਲਿਆਂਦਾ ਜਾਏਗਾ ਉਹਨਾਂ ਨੂੰ। ਅਗਲਾ ਜਿਹੜੀਆਂ ਬੇੜੀਆਂ, ਹਥਕੜੀਆਂ, ਸ਼ਾਇਦ ਉਸ ਤੋਂ ਵੀ ਥੋੜੀ ਜਿਹੀ ਰਾਹਤ ਮਿਲਦੀ ਹੋਈ ਨਜ਼ਰ ਆਵੇ। ਪਰ ਐਂਡ ਆਫ ਦਾ ਡੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਏ ਸੀ ਡੰਕੀ ਰੂਟ ਲਗਾ ਕੇ ਜਾਂ ਫਿਰ ਕਿਸੇ ਹੋਰ ਤਰੀਕੇ ਨਾਲ, ਉਹਨਾਂ ਨੂੰ ਵਾਪਸ ਤਾਂ ਆਉਣਾ ਹੀ ਹੋਵੇਗਾ। ਤੇ ਟਰੈਵਲ ਏਜੰਟਾਂ ਦੇ ਉੱਤੇ ਐਕਸ਼ਨ ਹੈ, ਇੱਕ ਐਫ ਆਈ ਆਰ ਹੋਈ ਹੈ ਮੋਗਾ ਦੇ ਵਿੱਚ ਤੇ ਇੱਕ ਪਾਸੇ ਹਾਈ ਕੋਰਟ ਦੇ ਵੱਲੋਂ ਵੀ ਸਖਤੀ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਐਕਸ਼ਨ ਲਵੋ, ਜਿਨ੍ਹਾਂ ਨੇ ਧੋਖਾਧੜੀ ਦੇ ਨਾਲ ਵਿਦੇਸ਼ਾਂ ਦੇ ਵਿੱਚ ਭੇਜਿਆ ਨੌਜਵਾਨਾਂ ਨੂੰ, ਉਹਨਾਂ ਦੇ ਖਿਲਾਫ ਐਕਸ਼ਨ ਲਵੋ। ਔਰ ਪਟੀਸ਼ਨਰ ਨੇ ਇਮੀਗ੍ਰੇਸ਼ਨ ਜਾਂਚ ਚੌਕੀ ਸਥਾਪਿਤ ਕਰਨ ਦੀ ਵੀ ਮੰਗ ਕੀਤੀ, ਪ੍ਰਮਾਣਿਤ ਭਰਤੀ ਏਜੰਟਾਂ ਦੀ ਨਵੀਂ ਲਿਸਟ ਜਾਰੀ ਕਰਨ ਦੀ ਵੀ ਮੰਗ ਕੀਤੀ ਸੀ। ਹਾਈ ਕੋਰਟ ਨੇ ਪਟੀਸ਼ਨ ਦਾ ਨਿਬੇੜਾ ਜ਼ਰੂਰ ਕਰ ਦਿੱਤਾ ਤੇ ਨਾਲ ਹੀ ਹਦਾਇਤ ਦਿੱਤੀ ਕਿ ਧੋਖਾਧੜੀ ਕਰਨ ਵਾਲੇ ਅਣਅਧਿਕਾਰਿਤ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹਾਲਾਂਕਿ ਇਹ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਆਲਰੇਡੀ ਜ਼ਰੂਰ ਖਾਸ ਤੌਰ ਤੇ ਜਿਸ ਦਿਨ ਤੋਂ ਜਹਾਜ਼ ਆਉਣੇ ਸ਼ੁਰੂ ਹੋਏ ਨੇ ਔਰ ਉਸ ਦਿਨ ਤੋਂ ਹੀ ਜਿਹੜਾ ਇਹ ਐਕਸ਼ਨ ਸ਼ੁਰੂ ਹੋ ਗਿਆ, ਬਹੁਤ ਸਾਰੇ ਟਰੈਵਲ ਏਜੰਟਾਂ ਦੇ ਖਿਲਾਫ ਐਕਸ਼ਨ ਹੋ ਰਿਹਾ ਹੈ। ਤਾਂ ਉਹ ਟਰੈਵਲ ਏਜੰਟ ਤਾਂ ਜ਼ਰੂਰ ਦਿੱਕਤ ਦੇ ਵਿੱਚ ਇਸ ਸਮੇਂ ਹੋਣਗੇ ਜਿਨ੍ਹਾਂ ਨੇ ਡੰਕੀ ਲਵਾ ਲਵਾ ਕੇ ਭੇਜੇ ਨੇ, ਕਿਸੇ ਨੂੰ ਅਮਰੀਕਾ ਭੇਜਤਾ ਜਾਂ ਕਿਸੇ ਨੂੰ ਹੋਰ ਕਿਸੇ ਥਾਂ ਦੇ ਉੱਤੇ ਭੇਜ ਦਿੱਤਾ ਨਾ, ਤਾਂ ਉਹਨਾਂ ਦੇ ਉੱਤੇ ਤਾਂ ਐਕਸ਼ਨ ਹੋ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਹੋਏਗਾ। ਇਨਫੈਕਟ ਜਿਹੜੇ ਤਿੰਨ ਸੌ ਬੱਤੀ ਦੇਸ਼ ਦੇ ਵਿੱਚ ਆਏ ਨੇ ਲੋਕ ਤੇ ਉਹਨਾਂ ਦੇ ਵਿੱਚ ਜਿਹੜੇ ਪੰਜਾਬੀ ਨੇ ਸੌ ਤੋਂ ਜ਼ਿਆਦਾ, ਤਾਂ ਉਹਨਾਂ ਦੀਆਂ ਜਿਹੜੀਆਂ ਜਾਣਕਾਰੀਆਂ ਦੇ ਮੁਤਾਬਿਕ ਵੀ ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਉਧਰ ਨੌਜਵਾਨ ਨੂੰ deport ਕਰਨ ਤੋਂ ਬਾਅਦ ਐਕਸ਼ਨ ਦੇ ਵਿੱਚ ਹਰਿਆਣਾ ਸਰਕਾਰ ਵੀ ਨਜ਼ਰ ਆ ਰਹੀ ਹੈ। ਜਾਂ ਜਿਹੜੇ ਨੌਜਵਾਨਾਂ ਨੂੰ deport ਕੀਤਾ ਗਿਆ, ਹਰਿਆਣਾ ਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹੈਗੇ ਨੇ, ਸੌ ਦੇ ਕਰੀਬ ਹਰਿਆਣਾ ਦੇ ਨੇ। ਤੇ ਟਰੈਵਲ ਏਜੰਸੀਆਂ ਬਾਰੇ ਬਿੱਲ ਲੈ ਕੇ ਆਏਗੀ ਹਰਿਆਣਾ ਦੀ ਸਰਕਾਰ। ਇੱਕ ਅਹਿਮ ਤੇ ਵੱਡੀ ਖਬਰ ਹੈ ਜੀ, ਬਜਟ ਸੈਸ਼ਨ ਦੇ ਦੌਰਾਨ ਬਿੱਲ ਦੇ ਵਿੱਚ ਸੋਧ ਕਰਕੇ ਪੇਸ਼ ਕੀਤਾ ਜਾਏਗਾ। ਬਿੱਲ ਦੇ ਨਾਲ ਫਰਜ਼ੀ ਟਰੈਵਲ ਏਜੰਟਾਂ ਦੇ ਉੱਤੇ ਸ਼ਿਕੰਜਾ ਹੋਰ ਕੱਸਿਆ ਜਾਣਾ ਹੈ। ਕਾਬਲੇ ਗੌਰ ਹੈ ਕਿ ਹਰਿਆਣਾ ਦੇ ਵਿੱਚ ਸੱਤ ਮਾਰਚ ਤੋਂ ਬਜਟ ਸੈਸ਼ਨ ਦਾ ਆਗਾਜ਼ ਹੋ ਰਿਹਾ ਹੈ ਔਰ ਇਸ ਤੋਂ ਪਹਿਲਾਂ ਮਨੋਹਰ ਲਾਲ ਖੱਟਰ ਦੀ ਸਰਕਾਰ ਦੇ ਵੱਲੋਂ ਟਰੈਵਲ ਏਜੰਟਾਂ ਦੇ ਨਾਲ ਸੰਬੰਧਿਤ ਇੱਕ ਬਿੱਲ ਲਿਆਂਦਾ ਗਿਆ ਸੀ, ਜਦੋਂ ਮਨੋਹਰ ਲਾਲ ਖੱਟਰ ਸੂਬੇ ਦੇ ਮੁੱਖ ਮੰਤਰੀ ਸੀ। ਪਰ ਰਾਸ਼ਟਰਪਤੀ ਭਵਨ ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ ਇਸ ਬਿੱਲ ਦੇ ਵਿੱਚ ਖਾਮੀਆਂ ਕਾਰਨ ਇਸ ਨੂੰ ਰੋਕ ਲਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਉਸ ਬਿੱਲ ਨੂੰ ਪਾਸ ਕਰਵਾਉਣ ਦੀ ਕੋਸ਼ਿਸ਼ ਹੋਏਗੀ। ਮੌਜੂਦਾ ਸਮੇਂ ਦੇ ਵਿੱਚ ਹਰਿਆਣਾ ਦੇ ਵਿੱਚ ਨਾਇਬ ਸੈਣੀ ਮੁੱਖ ਮੰਤਰੀ ਨੇ, ਸੈਣੀ ਸਰਕਾਰ ਹੈ ਤੇ ਸੱਤ ਤਰੀਕ ਤੋਂ ਬਜਟ ਸੈਸ਼ਨ ਤੇ ਬਜਟ ਸੈਸ਼ਨ ਦੇ ਵਿੱਚ ਇਸ ਮੁੱਦੇ ਦੇ ਉੱਤੇ ਜਿਹੜਾ ਬਿੱਲ ਲਿਆਂਦਾ ਜਾਵੇਗਾ। ਬਿੱਲ ਪੁਰਾਣਾ ਹੋਏਗਾ ਪਰ ਉਸ ਦੇ ਵਿੱਚ ਸੋਧ ਕਰਕੇ ਇੱਕ ਵਾਰੀ ਦੁਬਾਰਾ ਪਾਸ ਕੀਤਾ ਜਾਏਗਾ। ਜਿਹੜੀਆਂ ਖਾਮੀਆਂ ਦੱਸੀਆਂ ਗਈਆਂ ਸੀ ਗ੍ਰਹਿ ਮੰਤਰਾਲੇ ਦੇ ਵੱਲੋਂ, ਜਿਹੜਾ ਰਾਸ਼ਟਰਪਤੀ ਦੇ ਵੱਲੋਂ, ਤਾਂ ਉਹਨਾਂ ਨੂੰ ਦੂਰ ਕਰਕੇ ਦੁਬਾਰਾ ਜਿਹੜਾ ਇਹ ਬਿੱਲ ਹੈ ਪਾਸ ਕਰਨ ਦੀ ਕੋਸ਼ਿਸ਼ ਹੋਵੇਗੀ। ਔਰ ਇਸ ਸਭ ਦੇ ਵਿਚਾਲੇ deport ਕੀਤੇ ਜਾ ਰਹੇ ਪੰਜਾਬੀਆਂ ਦੇ ਮੁੱਦੇ ਦੇ ਉੱਤੇ ਸਿਆਸਤ ਵੀ ਜਾਰੀ ਹੈ, ਖਾਸ ਤੌਰ ਤੇ ਉਹਨਾਂ ਦੇ ਉੱਤੇ ਜਿਨ੍ਹਾਂ ਦੀਆਂ ਦਸਤਾਰਾਂ ਲਵਾ ਦਿੱਤੀਆਂ ਗਈਆਂ। ਜਿਹਾਂ ਬਿਨਾਂ ਦਸਤਾਰ ਸਿੱਖ ਨੌਜਵਾਨਾਂ ਨੂੰ deport ਕਰਨ ਦੇ ਉੱਤੇ ਬੀਜੇਪੀ ਦੇ ਆਗੂ ਆਰਪੀ ਸਿੰਘ ਦਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਸਿੱਖਾਂ ਬਾਰੇ ਆਵਾਜ਼ ਬੁਲੰਦ ਕਰਨ ਵਾਲੇ ਪ੍ਰਵਾਸੀ ਕਿੱਥੇ ਨੇ। ਆਰਪੀ ਸਿੰਘ ਬੇਸਿਕਲੀ ਕਹਿਣਾ ਚਾਹ ਰਹੇ ਨੇ ਉਹਨਾਂ ਲੋਕਾਂ ਬਾਰੇ ਜੋ ਖਾਲਿਸਤਾਨ ਦਾ ਜ਼ਿਕਰ ਕਰਦੇ ਨੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਬੈਠ ਕੇ। ਆਰਪੀ ਸਿੰਘ ਨੇ ਜ਼ਿਕਰ ਕੀਤਾ ਕਿ ਅਮਰੀਕਾ ਦੇ ਵਿੱਚ ਰਹਿੰਦੇ ਖਾਲਿਸਤਾਨੀ ਸਮਰਥਕ ਕਿੱਥੇ ਨੇ, ਕਿੱਥੇ ਹੈ ਗੁਰਪਤਵੰਤ ਸਿੰਘ ਪੰਨੂ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਅਮਰੀਕੀ ਧਰਤੀ ਦੇ ਉੱਤੇ ਸਿੱਖ ਡਿਪੋਰਟੀਜ਼ ਦੀਆਂ ਪੱਗਾਂ ਲੱਥੀਆਂ ਨੇ ਅਤੇ ਜਿਹੜੇ ਕੈਨੇਡਾ ਦੇ ਸਿੱਖ ਐਮਪੀ ਨੇ ਉਹ ਚੁੱਪ ਨੇ। ਉਹਨਾਂ ਦੀ ਚੁੱਪੀ ਇਤਫਾਕ ਹੈ ਜਾਂ ਫਿਰ ਕਾਇਰਤਾ ਹੈ। ਕੈਨੇਡੀਅਨ ਸਿੱਖ ਸਾਂਸਦ ਆਪਣੀਆਂ ਸਰਕਾਰਾਂ ਤੋਂ ਸਵਾਲ ਪੁੱਛਣ ਤੋਂ ਵੀ ਡਰਦੇ ਨੇ, ਆਰਪੀ ਸਿੰਘ ਨੇ ਇਹ ਬਿਆਨ ਦਿੱਤਾ। ਆਰਪੀ ਸਿੰਘ ਨੇ ਖਾਲਿਸਤਾਨੀ ਸਮਰਥਕਾਂ ਤੇ ਵੀ ਤੰਜ ਕੱਸਿਆ ਤੇ ਤੰਜ ਭਰੇ ਲਹਿਜੇ 'ਚ ਕਿਹਾ, ਕੋਈ ਸੁਣ ਰਿਹਾ ਹੈ ਕੋਈ ਵੀ ਗੁਰਪਤਵੰਤ ਸਿੰਘ ਪੰਨੂ? ਉਧਰ ਅਮਰੀਕਾ ਤੋਂ deport ਹੋਏ ਨੌਜਵਾਨਾਂ ਦੇ ਉੱਤੇ ਮੁੱਖ ਮੰਤਰੀ ਮਾਨ ਦੀ ਵੀ ਸਟੇਟਮੈਂਟ ਸਾਹਮਣੇ ਆਈ ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੂੰ deport ਕੀਤਾ ਗਿਆ ਉਹਨਾਂ ਨੂੰ ਡਿਪਰੈਸ਼ਨ 'ਚ ਨਹੀਂ ਜਾਣ ਦੇਵਾਂਗੇ। ਉਹ ਸਾਡੇ ਹੀ ਨੌਜਵਾਨ ਨੇ, ਅਸੀਂ ਉਹਨਾਂ ਨੂੰ ਇੱਥੇ ਮੌਕੇ ਦੇਵਾਂਗੇ। ਮਜਬੂਰੀ ਦੇ ਵਿੱਚ ਹੀ ਉਹਨਾਂ ਨੇ ਵਤਨ ਛੱਡਿਆ ਸੀ। ਬਾਹਰੋਂ ਪਰਤੇ ਕਈ ਨੌਜਵਾਨ ਮਿਸਾਲ ਬਣੇ ਨੇ। ਤਾਂ ਸੀਐਮ ਤੋਂ ਜਦੋਂ ਸਵਾਲ ਕੀਤਾ ਗਿਆ ਤਾਂ ਮੁੱਖ ਮੰਤਰੀ ਨੇ ਕਿਹਾ ਕਿ ਨੌਜਵਾਨਾਂ ਦੇ ਮੁੜ ਵਸੇਬੇ ਦੀ ਜ਼ਿੰਮੇਵਾਰੀ ਸਾਡੀ ਹੈ, ਅਸੀਂ ਉਹਨਾਂ ਨੂੰ ਡਿਪਰੈਸ਼ਨ ਦੇ ਵਿੱਚ ਨਹੀਂ ਜਾਣ ਦੇਵਾਂਗੇ।
ਜਦੋਂ ਕਿ ਸਿੱਧੀਆਂ ਉਡਾਨਾਂ ਪਹਿਲਾਂ ਬੰਦ ਸੀ।
ਮੈਂ ਉੱਥੇ ਮੈਂ ਤਾਂ ਮੈਂ ਤਾਂ ਉੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ। ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਟੀਵੀ ਨੇ ਚਲਾਇਆ ਵੀ ਹੈ, ਠੀਕ ਹੈ ਨਾ। ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾ ਅਸਰ ਇਹ ਹੋਊਗਾ, ਅਗਲਾ ਜਹਾਜ਼ ਜਿਹੜਾ ਜੇ ਕੋਈ ਆਊਗਾ ਤਾਂ ਉਹ ਘੱਟੋ ਘੱਟ ਅੰਮ੍ਰਿਤਸਰ ਜਾਂ ਪੰਜਾਬ 'ਚ ਵੀ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਹੈ ਨਾ ਵੀ, ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਰ ਕਰਕੇ ਕਾਮਯਾਬ ਹੋ ਗਏ। ਅਸੀਂ ਉਹਨਾਂ ਨੂੰ ਮਿਲਾਵਾਂਗੇ। ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ। ਆਪ ਸਾਡੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ, ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ, ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ ਜੀ।